ਐਸ ਮੋਰਚੇ 'ਚ ਖੜੀ ਹੋਊਗੀ ਔਰ ਡੱਲੇਵਾਲ ਸਾਹਿਬ ਨੂੰ ਇਸ ਮੋਰਚੇ ਤੋਂ ਚੱਕ ਕੇ ਨਹੀਂ ਲਿਜਾ ਸਕਦੇ। ਮਰ ਜਾਂਗੇ, ਇਹ ਤਾਂ ਸਾਡਾ ਮਨ ਬਣਾਇਆ ਹੋਇਆ। ਉਹ ਸਥਿਤੀਆਂ ਦੇ ਵਿੱਚੋਂ ਸਰਕਾਰ ਹਰਿਆਣੇ ਦੇ ਵਿੱਚ ਜਿਹੜੀ ਸਖਤੀ ਵਧਾਉਣੀ ਸ਼ੁਰੂ ਕੀਤੀ ਹੈ ਕਿ ਡੱਲੇਵਾਲ ਸਾਹਿਬ ਨੂੰ ਮੋਰਚੇ ਤੋਂ ਚੱਕਾਂਗੇ ਤਾਂ ਵੀ ਹਾਲਾਤ ਵਿਗੜਨਗੇ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਹੈ ਪੂਰੇ ਦੇਸ਼ ਦੇ ਵੀ ਹਾਲਾਤ ਵਿਗੜਨਗੇ। ਪਰ ਇਸ ਨਜਿੱਠਣ ਲਈ ਉਹ ਤੋਂ ਆਪਦੀ ਤਿਆਰੀ ਕਰ ਰਹੇ ਨੇ, ਪਰ ਆਪਾਂ ਕੀ ਕਰ ਰਹੇ ਹਾਂ? ਇਸ ਕਰਕੇ ਡੱਲੇਵਾਲ ਸਾਹਿਬ ਨੇ ਕਿਹਾ ਤੁਸੀਂ ਮੇਲਾ ਬਣਾਈ ਫਿਰਦੇ ਹੋ, ਮੇਲਾ ਨਾ ਬਣਾਈਏ, ਹਮਾਇਤ ਇਹ ਕਰੋ। ਠੀਕ ਹੈ, ਸਾਡੀ ਮਜਬੂਰੀ ਹੈ, ਕੁਛ ਕਾਇਦੇ ਕਾਨੂੰਨ ਹੁੰਦੇ ਨੇ। ਆਪਣੇ ਜਿਹੜੇ ਨੌਜਵਾਨ ਆਉਂਦੇ ਨੇ, ਮੈਂ ਉਹਨਾਂ ਨੂੰ ਅਪੀਲ ਇਹੀ ਕਰਦਾ ਹੁੰਦਾ ਕਿ ਦਿਨੇ ਸੰਗਤ ਬਹੁਤ ਆ ਜਾਂਦੀ ਆ, ਜੇ ਸੱਚੀਓ ਹਮਾਇਤ ਕਰਨੀ ਹੈ ਡੱਲੇਵਾਲ ਸਾਹਿਬ ਦੀ ਤਾਂ ਰਾਤ ਨੂੰ ਮੋਰਚੇ 'ਚ ਰਹੋ। ਭਾਨਾ ਸਿੱਧੂ ਲੈ ਕੇ ਆਇਆ ਆਪਦਾ ਜੱਥਾ, ਉਹਨੂੰ ਬੇਨਤੀ ਕੀਤੀ, ਉਹ ਟੀਮ ਛੱਡ ਕੇ ਗਏ। ਆਪਣੀ ਲੱਖੇ ਨਾਲ, ਲੱਖਾ ਸਿਧਾਣੇ ਦੇ ਨਾਂ ਤੋਂ ਤੁਸੀਂ ਜਾਣਦੇ ਹੋ, ਅਸੀਂ ਤਾਂ ਗਵਾਂਢੀ ਹਾਂ। ਇਹਨੂੰ ਅਪੀਲ ਕੀਤੀ ਕਿ ਨੌਜਵਾਨ ਹੈ ਤੁਹਾਡੇ ਨਾਲ, ਮੋਰਚੇ 'ਚ ਆਓ। ਭਰਾਵੋ ਟੈਂਟ ਲਾ ਕੇ ਬਹਿ ਗਏ ਤੁਹਾਡੇ ਬਰਾਬਰ। ਇਹੋ ਜਿਹੀ ਹਮਾਇਤ ਚਾਹੀਦੀ ਹੈ ਡੱਲੇਵਾਲ ਸਾਹਿਬ ਨੂੰ। ਕੱਲੀ ਬਾਹਰੋਂ ਹਮਾਇਤ ਤੇ ਦੇ ਨਾਲ ਮੋਰਚਾ ਨਹੀਂ ਜਿੱਤਿਆ ਜਾਣਾ। ਇਹ ਸਾਫ਼ ਹੈ, ਸਾਡੇ ਲਈ ਬੋਝ ਬਹੁਤ ਹੈ। ਉਹ ਸ਼ਬਦ ਸਾਥੋਂ ਨਹੀਂ ਕਹੇ ਜਾਂਦੇ ਜਿਹੜੇ ਡੱਲੇਵਾਲ ਸਾਹਿਬ ਤੋਂ ਕਹਾਉਣਾ ਚਾਹੁੰਦੇ ਨੇ, ਪਰ ਭਰਾਵੋ ਇਸ ਸਥਿਤੀ ਨੂੰ ਨਜਿੱਠਣ ਲਈ ਸਮਾਂ ਮੰਗ ਕਰਦਾ ਹੈ ਕਿ ਅਸੀਂ ਕਿੰਨੇ ਕੁ ਤਿਆਰ ਹਾਂ। ਮੇਥੋਂ ਪਹਿਲਾਂ ਚੱਲ ਹੀ ਰਿਹਾ ਸੀ ਪ੍ਰਚਾਰ ਕਿ ਸਾਡੇ ਦੇਗਾਂ ਦੇ ਢੱਕਣ ਪਾਸੇ ਕਰ ਦਿਓ, ਤੇ ਆਪਾਂ ਕਿੰਨੇ ਕੁ ਕਰਾਉਣ ਵਾਲੇ ਆ, ਸਾਡੀਆਂ ਕਿੰਨੀਆਂ ਕੁ ਲੱਤਾਂ ਬਾਹਾਂ ਤੋੜੂ ਸਰਕਾਰ, ਕਿੰਨਿਆਂ ਕੁ ਨੂੰ ਮਾਰੂ। ਬਹੁਤ ਮਰ ਰਹੇ ਨੇ ਦੇਸ਼ ਦੇ ਵਿੱਚ। ਤਾਂ ਇਸ ਲਈ ਜਿਹੜਾ ਸਵਾਲ ਡੱਲੇਵਾਲ ਸਾਹਿਬ ਲੈ ਕੇ ਮਨ ਦੇ ਵਿੱਚ ਬੈਠੇ ਨੇ, ਉਹ ਮੈਂ ਅਪੀਲ ਕਰੂੰ ਪੂਰੇ ਭਾਰਤ ਦੇ ਵਿੱਚ। ਬਹੁਤੇ ਕਿਸਾਨ ਆਗੂ ਸਾਨੂੰ ਕਹਿੰਦੇ ਨੇ ਵੀ ਸਾਨੂੰ ਕਿਹਾ ਨਹੀਂ, ਅਸੀਂ ਸਮੁੱਚੇ ਦੋਨੇ ਫੋਰਮ ਵੱਲੋਂ ਅਪੀਲ ਕੀਤੀ, ਅੱਜ ਵੀ ਕਰਦੇ ਹਾਂ। ਦੁਸ਼ਮਣ ਬਹੁਤ ਵੱਡਾ ਹੈ, ਆ ਵੀ ਜੀ ਘਰੇ ਬੈਠੇ ਨਜਿੱਠ ਲਾਂਗੇ, ਸਾਡੇ ਮਤਭੇਦ ਸੌ ਹੋਣਗੇ ਨਜਿੱਠ ਲਾਂਗੇ, ਜੇ ਭਰਾਵੋ ਬਾਹਰਲੇ ਜਿਹਦੀ ਕਿਸਾਨ ਜਥੇਬੰਦੀ ਨਹੀਂ, ਜਿਹੜੇ ਕੋਈ ਲੀਡਰ ਨਹੀਂ ਬੈਠੇ, ਉਹ ਆਪਦਾ ਕੰਮ ਛੱਡ ਕੇ ਨੌਜਵਾਨ ਤੁਹਾਡੇ ਮੋਰਚੇ 'ਚ ਆ ਰਹੇ ਨੇ। ਜਿਹੜੇ ਅਸੀਂ ਆਗੂ ਕਹਾਉਣੇ ਆ ਕਿਸਾਨ ਦੇ ਨਾਂ ਤੇ, ਉਹ ਤੁਸੀਂ ਘਰਾਂ 'ਚ ਬੈਠੇ ਹੋ। ਘਰਾਂ 'ਚ ਸੌਂ ਕੇ ਬੀਜੇਪੀ ਮੰਨਣ ਵਾਲੀ ਹੁੰਦੀ, ਜੇ ਮੰਜੇ ਤੇ ਸੌਂ ਕੇ ਮੋਦੀ ਮੰਨਣ ਵਾਲਾ ਹੁੰਦਾ, ਤੇਰਾਂ ਮਹੀਨੇ ਦਿੱਲੀ 'ਚ ਬੈਠਣ ਦੀ ਲੋੜ ਨਹੀਂ ਸੀ। ਇੱਥੇ ਵੀ ਦਸ ਮਹੀਨੇ ਹੋ ਗਏ। ਤਾਂ ਇੱਥੇ ਦਸ ਮਹੀਨੇ ਬੈਠਣ ਦੇ ਨਾਲ ਅਸੀਂ ਗੱਲ ਉੱਥੇ ਲੈ ਆਏ ਕਿ ਪਾਰਲੀਮੈਂਟ ਦੇ ਵਿੱਚ ਉਹ ਕਮੇਟੀ ਨੇ ਰਿਪੋਰਟ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਹੈ। ਇਹ ਤੇ ਵਿਸ਼ਵਾਸ ਕਰਕੇ ਵੀ ਕਮੇਟੀ ਦੀ ਰਿਪੋਰਟ ਕਰਤੀ, ਪਰ ਉਹਦੇ ਵਿੱਚ ਕਾਨੂੰਨੀ ਘੁੰਡੀ ਇੱਕ ਹੋਰ ਰੱਖੀ ਹੋਈ ਹੈ। ਜਿਹਦੀ ਸਰਕਾਰ ਹੁੰਦੀ ਹੈ ਉਹਨਾਂ ਦੇ ਸੋਲਾਂ ਮੈਂਬਰ ਨੇ, ਦੂਜਿਆਂ ਦੇ ਪੰਦਰਾਂ ਨੇ, ਭਾਵੇਂ ਚੰਨੀ ਉਹਦਾ ਚੇਅਰਮੈਨ ਹੈ। ਬੀਜੇਪੀ ਦੇ ਸੋਲਾਂ ਮੈਂਬਰ ਨੇ, ਜਿਹੜੇ ਵਿਰੋਧੀ ਆ ਉਹਨਾਂ ਦੇ ਪੰਦਰਾਂ ਨੇ। ਇੱਕ ਵੋਟ ਦੇ ਨਾਲ ਉਹ ਕਮੇਟੀ ਲਾਗੂ ਨਹੀਂ ਹੋਣ ਦੇਣਗੇ। ਜਿਹੜੇ ਲੋਕ ਕਹਿੰਦੇ ਨੇ ਭਾਈ ਹੁਣ ਤਾਂ ਕਮੇਟੀ ਬਣ ਗਈ, ਉਸ ਦੀ ਅਪੀਲ ਤੇ ਡੱਲੇਵਾਲ ਸਾਹਿਬ ਨੂੰ ਅਪੀਲ ਕਰ ਲਈਏ। ਭਰਾਵੋ, ਜਿੰਨਾ ਚਿਰ ਬੀਜੇਪੀ ਇਹ ਸਟੈਂਡ ਸਪਸ਼ਟ ਨਹੀਂ ਕਰਦੀ, ਐਮਐਸਪੀ ਕਾਨੂੰਨ ਬਣਨ ਵਾਲਾ ਨਹੀਂ। ਪਰ ਧੰਨਵਾਦ ਅਸੀਂ ਉਹਨਾਂ ਦੇ ਪੂਰੇ ਦੇਸ਼ ਦੇ ਜਿਹੜੇ ਵਿਰੋਧੀ ਐਮਪੀ ਜਿਹਨੇ ਇੱਕ ਮਤ ਹੋ ਕੇ, ਉਹਦੇ ਵਿੱਚ ਬੀਜੇਪੀ ਵੀ ਹੈ, ਇੱਕ ਮਤ ਹੋ ਕੇ ਇਕੱਤੀ ਜਣਿਆਂ ਨੇ ਜਿਹੜੀ ਰਿਪੋਰਟ ਦਿੱਤੀ ਹੈ ਪਾਰਲੀਮੈਂਟ ਨੂੰ, ਉਹਨਾਂ ਨੇ ਮੋਹਰ ਲਾਈ ਹੈ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਦੇਣਾ ਚਾਹੀਦਾ ਹੈ। ਇਹ ਤਾਂ ਤੁਹਾਡੀ ਹੈਗੀ ਜਿੱਤ। ਅਮਲ ਦੇ ਵਿੱਚ ਜਿਹੜੇ ਵਿਰੋਧੀ ਪਿੱਛੋਂ ਕਹਿੰਦੇ ਹੁੰਦੇ ਨੇ ਕਿ ਦਸ ਦਿਨ ਹੋਰ ਬਹਿ ਜਾਂਦੇ, ਪੰਜ ਦਿਨ ਹੋਰ ਬਹਿ ਜਾਂਦੇ, ਤਾਂ ਭਰਾਵੋ ਹੁਣ ਉਹ ਦਿਨ ਆਪਣੇ ਕੋਲੇ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਤੁਹਾਡੇ ਸਾਹਮਣੇ ਹੈ। ਰਿਪੋਰਟਾਂ ਡਾਕਟਰਾਂ ਦੀਆਂ ਆਉਣਗੀਆਂ। ਮੈਂ ਤਾਂ ਡਾਕਟਰਾਂ ਨੂੰ ਅਪੀਲ ਵੀ ਕੀਤੀ ਸੀ ਕਿ ਕਾਨੂੰਨੀ ਮੁੱਦਾ ਹੁਣ ਤੁਸੀਂ ਆਪਦੇ ਮਨ 'ਚ ਰੱਖੋ। ਕਾਨੂੰਨੀ ਮੁੱਦਾ ਤੁਹਾਡਾ ਠੀਕ ਹੈ, ਫਰਜ਼ ਹੈ ਡਾਕਟਰਾਂ ਦਾ ਬਈ ਅਸੀਂ ਕੁਝ ਕਰ ਨਹੀਂ ਸਕਣਾ। ਭਰਾਵੋ, ਜੇ ਲੋਕਾਂ ਲਈ ਜੇ ਕਿਸਾਨ ਦਾ ਸਿਰ ਲੱਗਦਾ ਹੈ, ਉਹ ਐਡਾ ਸਸਤਾ ਨਹੀਂ। ਪੂਰੀ ਦੁਨੀਆ ਚ ਆਉਣ ਵਾਲੇ ਚ ਇਤਿਹਾਸ ਲਿਖਿਆ ਜਾਊਗਾ ਕਿ ਕਿਸਾਨ ਆਗੂ ਜੋ ਕਹਿੰਦੇ ਨੇ ਕਰਦੇ ਨੇ, ਐਵੇਂ ਫੋਕੀ ਬਿਆਨਬਾਜ਼ੀ ਨਹੀਂ ਕਰਦੇ। ਅੱਜ ਆਪਾਂ ਨੂੰ ਡੱਲੇਵਾਲ ਸਾਹਿਬ ਦੀ ਸੋਚ ਤੇ ਲੜਨਾ ਚਾਹੀਦਾ, ਸਿਹਤ ਤੇ ਨਹੀਂ ਲੜਨਾ ਚਾਹੀਦਾ। ਦਸ।